ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਬਾਵਾ ਡੇਅਰੀ ਫਾਰਮ ਦਾ ਸਾਡੇ ਘਰ ਪਹੁੰਚੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਹੋਰ ਬਾਈ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਗੁਰਪ੍ਰੀਤ, ਪਿੰਡ ਜੈਮਲ ਸਿੰਘ ਵਾਲਾ ਵੀਰੇ।
ਠੀਕ ਆ ਬਾਈ। ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਬਈ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਤੇ ਢਿੱਲਮ ਮੋੜ ਰਹਿ ਗਏ, ਇਧਰ ਆਲੀ ਕੇ ਰਹਿ ਗਏ, ਇਧਰ ਸੰਧੂ ਰਹਿ ਗਏ, ਤਪਾ ਵੀ ਨੇੜੇ ਰਹਿ ਗਿਆ।
ਮੋਬਾਈਲ ਨੰਬਰ ਬੋਲ।
9779704025।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਵੀਰੇ ਪਹਿਲਾ ਸੂਆ ਸੂਈ ਆ, ਚਾਰ ਦੰਦ ਆ ਇਸ ਟਾਈਮ।
ਪਹਿਲਾ ਸੂਆ, ਚਾਰ ਦੰਦ। ਕਦੋਂ ਸੂਈ ਆ ਬਾਈ?
ਇਹ ਵੀਰੇ ਇਹਨੂੰ ਹੋ ਗਏ 3-4 ਘੰਟੇ ਹੋਇਆ ਸੂਈ ਨੂੰ, ਜੇਰ ਪੈ ਗਈ ਆ ਸਾਰੀ ਕੰਪਲੀਟ।
ਜੇਰ ਬੱਠਲ ਥੱਲੇ?
ਹਾਂ, ਜੇਰ ਆ ਸਾਰੀ ਪੈ ਗਈ ਆ ਵੀਰੇ ਕੰਪਲੀਟ।
ਓਕੇ ਬਾਈ, ਬਾਟਾ ਕਿਤੇ ਬਾਈ ਕੋਈ ਚੱਕਰ ਨਹੀਂ। ਤੇ ਬੱਚਾ ਕੀ ਆ ਮਗਰ?
ਬੱਛੀ ਆ ਵੀਰੇ।
ਵੱਛੀ ਚੰਗੀ ਆ?
ਹਾਂਜੀ, ਹਾਂ, ਬੱਛੀ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ। ਤੇ ਕਿੰਨਾ ਬੌਲਾ ਕੱਢਿਆ ਬਾਈ ਇਹਦਾ?
ਬੌਲਾ ਵੀਰੇ 3 ਕਿਲੋ ਬੌਲਾ ਕੱਢਿਆ ਤੇ ਵੱਛੀ ਚੁੰਘਾਈ ਆ।
ਠੀਕ ਆ। ਅਡਰ ਦੀ ਕੁਆਲਿਟੀ ਬਾਈ ਨੇੜੇ ਤੋਂ ਚੈੱਕ ਕਰ ਲਓ, ਬਹੁਤ ਵਧੀਆ ਅਡਰ ਜਿਹੜਾ ਤਿਆਰ ਕਰਿਆ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਕੱਲਾ ਕੱਲਾ ਥਣ ਬਾਈ ਖੋਲ ਲਾ ਤੋਰ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
20 ਪਲੱਸ ਦੇ ਦੂ ਬਾਈ ਇਹ।
ਠੀਕ ਆ, 20 ਪਲੱਸ ਦੁੱਧ ਦੀ ਬਾਈ ਕਹਿੰਦਾ ਜਦੋਂ ਉਮੀਦ ਕਰਾਂਗੇ। ਕੱਦ ਬੈੱਡ ਚੰਗਾ, ਅਡਰ ਚੰਗਾ, ਥਣ ਚੰਗਾ ਲੱਗਿਆ, ਗੁਲਾਬੀ ਥਣ, ਕੱਲਾ ਕੱਲਾ ਥਣ। ਬਈ ਚਵਾਈ ਦੀ ਕਿਵੇਂ ਆ?
ਚਵਾਈ ਦੀ ਵੀਰੇ ਪੂਰੀ ਇੱਕ ਨੰਬਰ ਆ।
ਇੱਕ ਨੰਬਰ।
ਪੂਰੀ ਮੋਟੀ ਧਾਰ ਆ, ਵਧੀਆ ਮੋਟਾ ਥਣ ਆ।
ਅਡਰ ਦੇਖੋ ਬਈ, ਅਡਰ ਕਮਾਲ, ਜਿੰਨਾ ਅੱਗੇ ਨੂੰ ਓਨਾ ਹੀ ਪਛਾਣ ਨੂੰ, ਨਾੜਾਂ ਨੂੜਾਂ ਚੰਗੀਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਬਾਕੀ ਜੇਰ ਜੂਰ ਕੰਪਲੀਟ ਆ ਬਾਈ, ਰੱਖੀ ਬੈਠਾ ਗਾ। ਠੀਕ ਹੈ ਬਾਈ, ਮੁੱਲ ਕੀ ਆ ਵੀਰੇ ਇਹਦਾ? ਮੁੱਲ ਬਾਈ ਇਹਦਾ?
ਇਹ 70,000 ਆ ਵੀਰੇ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ, ਹਾਂ।
ਠੀਕ ਆ, 70,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚਵਾਈ ਚੂਈ ਵੀ ਬਾਈ ਕਹਿੰਦਾ ਚੰਗੀ ਆ, ਠੰਡੀ ਸੀਲ ਆ, ਥਣ ਹਵਾਨਾ ਚੰਗਾ, ਅਡਰ ਬਾਈ ਕਮਾਲ ਦਾ ਤੇ ਜੇਰ ਵੀ ਕੰਪਲੀਟ ਆ। ਵੱਡੀ ਗੱਲ, ਨਾੜਾਂ ਨੂੜਾਂ ਚੈੱਕ ਕਰੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ ਬਾਈ। ਅੱਗੇ ਬਾਈ 2 ਨੰਬਰ ਤੇ ਤੋਕੜ ਗੱਬਣ।
ਤੋਕੜ ਗੱਬਣ ਜਰਸੀ ਆ ਵਹਿੜ ਵੀਰੇ।
ਠੀਕ ਆ ਬਾਈ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਆ ਡਾਕਟਰ।
ਦੂਜੇ ਵਾਸਤੇ ਗੱਬਣ।
ਦੂਜੇ ਵਾਸਤੇ ਗੱਬਣ।
ਕਿੰਨੇ ਟਾਈਮ ਦੀ ਬਾਈ?
ਇਹ 4 ਪਲੱਸ ਆ ਬਾਈ, 4 ਮਹੀਨੇ ਤੋਂ ਪਲੱਸ ਆ।
ਦੁੱਧ ਕਿੰਨਾ ਬਾਈ?
4 ਲੀਟਰ ਦੁੱਧ ਆ ਡਾਕਟਰ ਇਹ ਥੱਲੇ।
ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਆ, ਜਰਸੀ ਆ ਪੰਜਾਬ ਵਾਲੀ ਬਾਈ। ਗਰਮੀ ਆ ਜਿਹੜੀ ਨੇ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਡ ਪੂਰੀ ਚੰਗੀ ਆਉਂਦੀ। ਚਵਾਈ ਕਿਵੇਂ ਬਾਈ?
ਚਵਾਈ ਦੀ ਓਕੇ ਆ ਵੀਰੇ ਡਾਕਟਰ।
ਠੀਕ ਆ ਬਾਈ, ਗੱਬਣ ਨੂੰ ਚੈੱਕ ਪਾਸ ਆ?
ਹਾਂ ਹਾਂ, ਚੈੱਕ ਪਾਸ ਆ ਬਈ, ਕਰਾ ਕੇ ਲੈ ਕੇ ਜਾਵੇ ਅਗਲਾ।
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ 40,000 ਆ ਡਾਕਟਰ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਠੀਕ ਆ ਬਾਈ। ਅੱਗੇ ਵੀਰੇ 3 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਹੋ ਜਾ ਡਾਕਟਰ ਹਫਤਾ 10 ਦਿਨ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਇਹਨੇ ਪਹਿਲਾਂ ਇਹਦਾ 18 ਲੀਟਰ ਦਾ ਵੀ।
ਅਡਰ ਆ ਜਿਹੜਾ ਕਮਾਲ ਦਾ, ਢਿੱਲਾਂ ਚੈੱਕ ਕਰੋ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਚਾਰੇ ਥਣ ਵੀ ਨਿਕੜ ਪੂਰੇ ਗੈਪ ਤੇ।
ਹੁਣ ਸਾਫ ਸਾਊ ਸੂ ਬਹੁਤ ਆ ਬਈ ਡਾਕਟਰ ਲੈ, ਚਾਹੇ ਕਿ ਮਰਜੀ ਬੈਠਾ ਰਹੇ।
ਠੰਡੀ ਸੀਲ ਵਾਲਾ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਮੁੱਠੀ ਵਾਲਾ ਥਣ, ਕੱਦ ਵੱਡ, ਰੰਗ ਰੂਪ ਦੀ ਵੀ ਚੰਗੀ। ਥੋੜੀ ਜੀ ਬਾਈ ਥਾਂ ਦੀ ਤੰਗੀ ਆ ਇੱਧਰ, ਨਹੀਂ ਤੋਰ ਕੇ ਵੀ ਦਿਖਾ ਦੇ ਹਨਾ ਵੀਰੇ। ਤੇ ਮੁੱਲ ਬਾਈ ਇਹਦਾ?
ਹਾਂਜੀ ਹਾਂਜੀ ਬਈ। ਇਹਦਾ ਮੁੱਲ 70,000 ਆ ਡਾਕਟਰ, ਮਾਨ ਤਾਨ ਹੋ ਜੂ।
ਮਾਨਤਾਨ ਹੋ ਜੂ ਬਾਈ?
ਹਾਂਜੀ
ਠੀਕ ਹੈ ਬਾਈ। ਅੱਗੇ ਵੀਰੇ ਵੱਛੀ ਬਾਰੇ, ਕਿੰਨੀ ਕੁ ਉਮਰ ਹੈ ਜੀ?
ਹਾਂ, ਇਹ ਖੀਰੀ ਆ ਡਾਕਟਰ, ਇਹ ਹੈਗੀ ਆ 13-14 ਮਹੀਨਿਆਂ ਦੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ, ਮਾਂ ਦਾ ਡਾਕਟਰ ਆ 30 ਪਲੱਸ ਆ।
ਮਾਂ ਦਾ ਦੁੱਧ ਕਿੰਨਾ ਕੁ ਬਾਈ? ਠੀਕ ਹੈ। ਕਿਹੜੇ ਸੀਮਨ ਦੀ ਹੈ ਵੀਰੇ?
ਹਾਂ, ਸੀਮਨ ਡਾਕਟਰ ਮੈਂ ਭੁੱਲ ਗਿਆ, ਮੈਂ ਘਰੇ ਲਿਖਿਆ ਤਾਂ ਪਿਆ।
ਓਕੇ, ਕੋਈ ਚੱਕਰ ਨਹੀਂ ਬਾਈ।
ਹਾਂ ਹਾਂਜੀ ਹਾਂ, ਚਾਰ ਥਾਣਾ ਸੀ।
ਥਣ ਬਹੁਤ ਚੰਗਾ, ਝੋਲੀ ਬਹੁਤ ਚੰਗੀ ਹੈ, ਚੰਗੀ ਹੈ ਵੱਛੀ ਹੈ ਨਾ ਬਾਈ।
ਹਾਂਜੀ ਹਾਂ, ਕਾਬਲਾ।
ਟੀਕੇ ਦੇ ਤਕਰੀਬਨ ਕਾਬਲ ਜੀ।
ਹਾਂ ਬਈ ਹਾਂ,
ਫੇਸ ਦਿਖਾ ਦੇ ਬਾਈ, ਫੇਸ ਵੀ ਬੜਾ ਚੰਗਾ ਗਾ। ਮੁੱਲ ਕੀ ਰੱਖਿਆ ਦਾ ਬਾਈ?
ਮੁੱਲ ਦਾ ਡਾਕਟਰ 25,000 ਹੈ, ਮਾਨ ਤਾਨ ਹੋ ਜੂ ਬਈ।
ਮਾਨਤਾਨ ਹੋ ਜੂ ਬਾਈ? ਉਰੇ ਨੂੰ ਕਰ ਦੋ ਫੇਸ ਬਸ।
ਹਾਂ
25,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਪ੍ਰਿੰਟ ਪ੍ਰੁੰਟ ਚੰਗਾ, ਕੱਦ ਵੱਡ ਚੰਗਾ, ਦੰਦਾਂ ਚੋਂ ਖੀਰੀ ਆ ਬਈ, ਉਮਰ ਬਹੁਤ ਛੋਟੀ ਹੈਗੀ, ਮੁੱਲ ਵੀ ਜਾਇਜ਼ ਆ।
ਹਾਂ
ਅੱਗੇ ਵੀਰੇ ਸਾਹਣ ਬਾਰੇ, ਕਿੰਨੀ ਕੁ ਉਮਰ ਆ ਸਾਹਣ ਦੀ ਬਾਈ?
ਹਾਂ, ਚਾਰ ਦੰਦ ਆ ਬਈ ਡਾਕਟਰ ਇਹ।
ਚਾਰ ਦੰਦ ਹੋ ਗਏ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਤੇ ਕਿਹੜੇ ਟੀਕੇ ਦਾ ਪਤਾ ਕੁਛ ਬਾਈ?
ਇਹ ਵੀਰੇ ਢਵਾਲੀ ਵਾਲੇ ਵੱਡੇ ਸਾਹਣ ਦਾ।
ਠੀਕ ਆ ਬਾਈ। ਤੇ ਹੂੰ ਹੂੰ ਹੂੰ
ਹਾਂ, ਉੱਥੇ ਪੂਰਾ ਵੱਡਾ ਸਾਹਣ ਆ, ਜਿਹੜੇ ਬਾਈਆਂ ਨੂੰ ਪਤਾ ਹੀ ਹੋਊਗਾ, ਜਿਹੜੇ ਸ਼ੌਕੀਨ ਆ ਹਨਾ, ਉਹਦਾ ਹੈ।
ਠੀਕ ਆ। ਹੂੰ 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 ਤੇ ਮੱਝਾਂ ਕ੍ਰਾਸ ਕਰਦਾ ਬਾਈ?
ਹਾਂ ਹਾਂ ਬਾਈ ਕਰਦਾ ਪੂਰਾ।
ਠੀਕ ਆ।
ਹਾਂ ਹਾਂ ਹਾਂ, ਮੁੱਲ ਇਹਦਾ ਵੀਰੇ ਲੱਖ ਰੁਪਈਆ, ਮਾਨ ਤਾਨ ਹੋ ਜੂ।
ਕੀ ਮੁੱਲ ਆ ਬਾਈ ਇਹਦਾ? ਮਾਨਤਾਨ ਹੋ ਜੂ? ਠੀਕ ਆ। ਲੱਖ ਰੁਪਈਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਨਗ ਬਾਈ ਕੋਲੇ 5 ਸੀ, ਪੰਜ ਹੀ ਦਿਖਾਤੇ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਹੈ
ਅੱਗੇ ਬਾਈ 6 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਾਈ ਡਾਕਟਰ ਇਹ।
ਕਦੋਂ ਸੂਈ ਆ ਬਾਈ?
ਇਹਨੂੰ 2 ਘੰਟੇ ਹੋਇਆ ਡਾਕਟਰ ਇਹ ਸੂਈ ਨੂੰ।
ਠੀਕ ਆ। ਬੱਚਾ ਕੀ ਆ ਬਾਈ?
ਮਗਰ ਬੱਸੀ ਆ ਡਾਕਟਰ ਇਹਦੇ।
ਵੱਛੀ ਬਾਈ। ਜੇਰ ਪੈ ਗਈ ਕਿ ਨਹੀਂ?
ਹਾਂ, ਨਹੀਂ ਜੇਰ ਪਈ ਨਹੀਂ ਡਾਕਟਰ ਇਹਦੇ।
ਜੇਰ ਹਜੇ ਪੈਣੀ ਬਾਕੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਫੇਸ ਬਹੁਤ ਚੰਗਾ, ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ, ਥਣ ਥੁਣ ਕਰਮ ਵਾਲੀ ਦੇ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ।
ਹਾਂਜੀ।
ਬੌਲਾ ਕੱਢਿਆ ਕਿ ਨਹੀਂ?
ਨਹੀਂ ਡਾਕਟਰ ਇਹਦਾ ਬੌਲਾ ਨਹੀਂ ਕੱਢਿਆ ਹਜੇ, ਇਹਦਾ ਬੱਚਾ ਹੀ ਚਪਲਾਇਆ ਹਜੇ।
ਠੀਕ ਆ ਬਾਈ। ਆਰਡਰ ਦੀ ਕੁਆਲਿਟੀ ਦੇਖੋ ਬਾਈ, ਕਮਾਲ ਦੀ ਆ, ਕੱਲਾ ਕੱਲਾ ਥਣ ਹੈਗਾ, ਫੇਸ ਫੂਸ ਚੰਗਾ, ਬਰੀਡ ਜਾਤ ਬਹੁਤ ਚੰਗੀ ਆ, ਬੱਚਾ ਹੀ ਮਗਰ ਵੱਛੀ ਆ ਬਾਈ।
ਹਾਂ
ਵੱਡੀ ਗੱਲ ਇਹਦੀ ਫੈਂਟ ਬਹੁਤ ਚੰਗੀ ਹੋਊ ਤੇ ਗਰਮੀ ਇਹਨੇ ਬਾਈ ਬਿਲਕੁਲ ਨਹੀਂ ਮੰਨਣੀ। ਚਵਾਈ ਚੁਈ ਚੰਗੀ ਆ ਬਾਈ?
ਹਾਂ ਹਾਂ, ਚਵਾਈ ਚਵਾਈ ਓਕੇ ਆ ਬਾਈ, ਧਾਰਾਂ ਮਾਰ ਕੇ ਦੇਖਿਓ।
ਠੀਕ ਠੀਕ ਆ ਬਾਈ।
ਹਾਂ, ਮੁੱਲ ਇਹਦਾ 45,000 ਆ ਡਾਕਟਰ, ਮਾਨ ਤਾਨ ਹੋ ਜੂਗਾ ਡਾਕਟਰ।
ਤੇ ਮੁੱਲ ਬਾਈ ਇਹਦਾ? ਮਾਨਤਾਨ ਹੋ ਜੂ ਬਾਈ? 45,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ ਬਾਈ। ਚੰਗੀ ਆ ਬੈੜ, ਰਾਜੀ ਆ, ਕੱਦ ਵੱਡ ਵਾਲੀ ਆ, ਸੂਈ ਸਵਾਈ, ਬੱਚਾ ਵੱਛੀ। ਥਣ ਦਾ ਸਾਈਜ਼ ਚੈੱਕ ਕਰੋ, ਥਣ ਦਾ ਸਾਈਜ਼ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਆ ਬਾਈ। ਤੇ ਕਿਸੇ ਵੀਰ ਨੂੰ ਬਾਈ 6 ਦੇ 6 ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।